georgia ਦੇ ਵਿੱਚ ਹੋਈਆਂ ਮੌਤਾਂ ਦੇ ਮਾਮਲੇ 'ਚ ਹੁਣ ਇੱਕ ਹੋਰ ਮਾਮਲਾ ਪੰਜਾਬ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪੰਜਾਬ ਦੇ ਮੋਗਾ ਦੇ ਪਿੰਡ ਘੱਲ ਕਲਾਂ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜੋ georgia ਦੇ ਵਿੱਚ 11 ਭਾਰਤੀਆਂ ਦੀ ਮੌਤ ਹੋਈ ਸੀ, ਉਸ ਦੇ ਵਿੱਚ ਹੁਣ ਇੱਕ ਮੁੰਡਾ ਹੋਰ ਪੰਜਾਬ ਦੇ ਮੋਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜਿਸ ਦਾ ਕਿ ਪਿੰਡ ਘੱਲ ਕਲਾਂ ਹੈ ਅਤੇ ਜੋ ਕਿ 4 ਮਹੀਨੇ ਪਹਿਲਾਂ ਹੀ georgia ਦੇ ਵਿੱਚ ਗਿਆ ਸੀ। ਤਾਂ ਦੱਸ ਦਈਏ ਕਿ 2 ਸਾਲ ਪਹਿਲਾਂ ਇਹ ਨੌਜਵਾਨ ਗਗਨਦੀਪ ਸਿੰਘ ਦੁਬਈ ਦੇ ਵਿੱਚ ਲਗਾ ਕੇ ਆਇਆ ਤੇ ਫਿਰ ਇਹ ਜਦੋਂ ਵਾਪਸ ਆਇਆ ਤਾਂ 4 ਮਹੀਨੇ ਪਹਿਲਾਂ ਹੀ georgia ਦੇ ਵਿੱਚ ਗਿਆ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਬਰਫੀਲੇ ਤੂਫਾਨ ਦੇ ਕਾਰਨ ਜਿਸ ਹੋਟਲ ਦੇ ਵਿੱਚ ਇਹ ਸਾਰੇ ਰੁਕੇ ਹੋਏ ਸੀ, ਉਸ ਦੇ ਆਲੇ ਦੁਆਲੇ ਤੋਂ ਬਰਫ਼ ਜੰਮ ਜਾਂਦੀ ਹੈ, ਬਰਫ਼ ਉਸ ਨੂੰ ਆਪਣੇ ਅੰਦਰ ਢੱਕ ਲੈਂਦੀ ਹੈ ਤੇ ਫਿਰ ਦੱਸਿਆ ਜਾ ਰਿਹਾ ਕਿ ਜਦੋਂ ਹੋਟਲ ਦੇ ਵਿੱਚ ਲਾਈਟ ਚਲੀ ਜਾਂਦੀ ਹੈ ਤਾਂ ਅੰਦਰ ਜਨਰੇਟਰ ਚਲਾਇਆ ਜਾਂਦਾ ਹੈ। ਜਨਰੇਟਰ ਚਲਾ ਕੇ ਜਦੋਂ ਇਹ ਸਾਰੇ ਹੀ ਲੋਕ ਸੋ ਰਹੇ ਸੀ ਤਾਂ ਅਚਾਨਕ ਹੀ ਹੀਟਰ ਦੀ ਗੈਸ ਉਹਦੇ ਅੰਦਰ ਪੈਦਾ ਹੋ ਜਾਂਦੀ ਹੈ ਅਤੇ ਉਸ ਗੈਸ ਦੇ ਚੜਨ ਦੇ ਕਾਰਨ 11 ਭਾਰਤੀਆਂ ਸਮੇਤ ਇੱਕ ਵਿਦੇਸ਼ੀ ਮਹਿਲਾ ਦੀ ਮੌਤ ਹੋ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਪੰਜਾਬ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾ ਮਾਮਲਾ ਸੁਨਾਮ ਤੋਂ ਸਾਹਮਣੇ ਆਇਆ ਸੀ, ਜਿੱਥੇ ਕਿ ਪਤੀ ਪਤਨੀ ਜੋ ਕਿ georgia ਦੇ ਇਸੇ ਹੋਟਲ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਫਿਰ ਇੱਕ ਖੰਨਾ ਤੋਂ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋਈ ਸੀ ਤੇ ਹੁਣ ਇਹ ਤੀਸਰਾ ਮਾਮਲਾ ਦੱਸਿਆ ਜਾ ਰਿਹਾ ਕਿ ਮੋਗਾ ਦੇ ਪਿੰਡ ਘੱਲ ਕਲਾਂ ਤੋਂ ਸਾਹਮਣੇ ਆਇਆ ਹੈ। ਤਾਂ georgia ਦੇ ਵਿੱਚ ਜੋ ਬੀਤੇ ਦਿਨਾਂ ਕਾਂਡ ਵਾਪਰਿਆ, ਉਸ ਦੇ ਵਿੱਚ ਲਗਾਤਾਰ ਭਾਰਤੀਆਂ ਦੀ ਮੌਤ ਦੇ ਅੰਕੜੇ ਜੋ ਨੇ ਉਹ ਵੱਧਦੇ ਜਾ ਰਹੇ ਨੇ। ਹੁਣ ਤੱਕ 11 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ, ਜਿਸ ਦੇ ਵਿੱਚ ਜ਼ਿਆਦਾਤਰ ਪੰਜਾਬੀ ਦੱਸੇ ਜਾ ਰਹੇ ਨੇ ਤੇ ਪੰਜਾਬ ਤੋਂ ਇਹ ਹੁਣ ਚੌਥੀ ਮੌਤ ਦਾ ਮਾਮਲਾ ਸਾਹਮਣੇ ਆਇਆ। ਤਾਂ ਗਗਨਦੀਪ ਸਿੰਘ ਵਜੋਂ ਇਸ ਦੀ ਪਹਿਚਾਣ ਹੋਈ ਹੈ, ਜੋ ਕਿ 2 ਮਹੀਨੇ ਪਹਿਲਾਂ ਹੀ georgia ਦੇ ਵਿੱਚ ਗਿਆ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਹ 2 ਸਾਲ ਪਹਿਲਾਂ ਵੀ ਵਿਦੇਸ਼ ਦੇ ਵਿੱਚ ਲਾ ਕੇ ਆਇਆ ਸੀ ਤੇ ਉੱਥੋਂ ਆ ਕੇ ਜਦੋਂ ਇਹ 4 ਮਹੀਨੇ ਪਹਿਲਾਂ georgia ਗਿਆ ਤਾਂ ਹੁਣ ਇਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਹੁਣ ਪਰਿਵਾਰ ਦੇ ਵਿੱਚ ਜੋ ਹੈ ਉਹ ਸੱਥਰ ਵਿਛਿਆ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਹੁਣ ਪ੍ਰਸ਼ਾਸਨ ਨੂੰ ਇਹ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੇ ਪੁੱਤ ਦੀ ਜੋ ਮ੍ਰਿਤਕ ਦੇਹ ਹੈ ਉਸ ਨੂੰ ਵਤਨ ਦੇ ਵਿੱਚ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ।
georgia ਦੇ ਵਿੱਚ ਹੋਈਆਂ ਮੌਤਾਂ ਦੇ ਮਾਮਲੇ 'ਚ ਹੁਣ ਇੱਕ ਹੋਰ ਮਾਮਲਾ ਪੰਜਾਬ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪੰਜਾਬ ਦੇ ਮੋਗਾ ਦੇ ਪਿੰਡ ਘੱਲ ਕਲਾਂ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜੋ georgia ਦੇ ਵਿੱਚ 11 ਭਾਰਤੀਆਂ ਦੀ ਮੌਤ ਹੋਈ ਸੀ, ਉਸ ਦੇ ਵਿੱਚ ਹੁਣ ਇੱਕ ਮੁੰਡਾ ਹੋਰ ਪੰਜਾਬ ਦੇ ਮੋਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਜਿਸ ਦਾ ਕਿ ਪਿੰਡ ਘੱਲ ਕਲਾਂ ਹੈ ਅਤੇ ਜੋ ਕਿ 4 ਮਹੀਨੇ ਪਹਿਲਾਂ ਹੀ georgia ਦੇ ਵਿੱਚ ਗਿਆ ਸੀ। ਤਾਂ ਦੱਸ ਦਈਏ ਕਿ 2 ਸਾਲ ਪਹਿਲਾਂ ਇਹ ਨੌਜਵਾਨ ਗਗਨਦੀਪ ਸਿੰਘ ਦੁਬਈ ਦੇ ਵਿੱਚ ਲਗਾ ਕੇ ਆਇਆ ਤੇ ਫਿਰ ਇਹ ਜਦੋਂ ਵਾਪਸ ਆਇਆ ਤਾਂ 4 ਮਹੀਨੇ ਪਹਿਲਾਂ ਹੀ georgia ਦੇ ਵਿੱਚ ਗਿਆ ਸੀ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਬਰਫੀਲੇ ਤੂਫਾਨ ਦੇ ਕਾਰਨ ਜਿਸ ਹੋਟਲ ਦੇ ਵਿੱਚ ਇਹ ਸਾਰੇ ਰੁਕੇ ਹੋਏ ਸੀ, ਉਸ ਦੇ ਆਲੇ ਦੁਆਲੇ ਤੋਂ ਬਰਫ਼ ਜੰਮ ਜਾਂਦੀ ਹੈ, ਬਰਫ਼ ਉਸ ਨੂੰ ਆਪਣੇ ਅੰਦਰ ਢੱਕ ਲੈਂਦੀ ਹੈ ਤੇ ਫਿਰ ਦੱਸਿਆ ਜਾ ਰਿਹਾ ਕਿ ਜਦੋਂ ਹੋਟਲ ਦੇ ਵਿੱਚ ਲਾਈਟ ਚਲੀ ਜਾਂਦੀ ਹੈ ਤਾਂ ਅੰਦਰ ਜਨਰੇਟਰ ਚਲਾਇਆ ਜਾਂਦਾ ਹੈ। ਜਨਰੇਟਰ ਚਲਾ ਕੇ ਜਦੋਂ ਇਹ ਸਾਰੇ ਹੀ ਲੋਕ ਸੋ ਰਹੇ ਸੀ ਤਾਂ ਅਚਾਨਕ ਹੀ ਹੀਟਰ ਦੀ ਗੈਸ ਉਹਦੇ ਅੰਦਰ ਪੈਦਾ ਹੋ ਜਾਂਦੀ ਹੈ ਅਤੇ ਉਸ ਗੈਸ ਦੇ ਚੜਨ ਦੇ ਕਾਰਨ 11 ਭਾਰਤੀਆਂ ਸਮੇਤ ਇੱਕ ਵਿਦੇਸ਼ੀ ਮਹਿਲਾ ਦੀ ਮੌਤ ਹੋ ਜਾਣ ਦਾ ਇਹ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਪੰਜਾਬ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾ ਮਾਮਲਾ ਸੁਨਾਮ ਤੋਂ ਸਾਹਮਣੇ ਆਇਆ ਸੀ, ਜਿੱਥੇ ਕਿ ਪਤੀ ਪਤਨੀ ਜੋ ਕਿ georgia ਦੇ ਇਸੇ ਹੋਟਲ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਫਿਰ ਇੱਕ ਖੰਨਾ ਤੋਂ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋਈ ਸੀ ਤੇ ਹੁਣ ਇਹ ਤੀਸਰਾ ਮਾਮਲਾ ਦੱਸਿਆ ਜਾ ਰਿਹਾ ਕਿ ਮੋਗਾ ਦੇ ਪਿੰਡ ਘੱਲ ਕਲਾਂ ਤੋਂ ਸਾਹਮਣੇ ਆਇਆ ਹੈ। ਤਾਂ georgia ਦੇ ਵਿੱਚ ਜੋ ਬੀਤੇ ਦਿਨਾਂ ਕਾਂਡ ਵਾਪਰਿਆ, ਉਸ ਦੇ ਵਿੱਚ ਲਗਾਤਾਰ ਭਾਰਤੀਆਂ ਦੀ ਮੌਤ ਦੇ ਅੰਕੜੇ ਜੋ ਨੇ ਉਹ ਵੱਧਦੇ ਜਾ ਰਹੇ ਨੇ। ਹੁਣ ਤੱਕ 11 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ, ਜਿਸ ਦੇ ਵਿੱਚ ਜ਼ਿਆਦਾਤਰ ਪੰਜਾਬੀ ਦੱਸੇ ਜਾ ਰਹੇ ਨੇ ਤੇ ਪੰਜਾਬ ਤੋਂ ਇਹ ਹੁਣ ਚੌਥੀ ਮੌਤ ਦਾ ਮਾਮਲਾ ਸਾਹਮਣੇ ਆਇਆ। ਤਾਂ ਗਗਨਦੀਪ ਸਿੰਘ ਵਜੋਂ ਇਸ ਦੀ ਪਹਿਚਾਣ ਹੋਈ ਹੈ, ਜੋ ਕਿ 2 ਮਹੀਨੇ ਪਹਿਲਾਂ ਹੀ georgia ਦੇ ਵਿੱਚ ਗਿਆ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਇਹ 2 ਸਾਲ ਪਹਿਲਾਂ ਵੀ ਵਿਦੇਸ਼ ਦੇ ਵਿੱਚ ਲਾ ਕੇ ਆਇਆ ਸੀ ਤੇ ਉੱਥੋਂ ਆ ਕੇ ਜਦੋਂ ਇਹ 4 ਮਹੀਨੇ ਪਹਿਲਾਂ georgia ਗਿਆ ਤਾਂ ਹੁਣ ਇਸ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਉੱਥੇ ਹੀ ਹੁਣ ਪਰਿਵਾਰ ਦੇ ਵਿੱਚ ਜੋ ਹੈ ਉਹ ਸੱਥਰ ਵਿਛਿਆ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਹੁਣ ਪ੍ਰਸ਼ਾਸਨ ਨੂੰ ਇਹ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੇ ਪੁੱਤ ਦੀ ਜੋ ਮ੍ਰਿਤਕ ਦੇਹ ਹੈ ਉਸ ਨੂੰ ਵਤਨ ਦੇ ਵਿੱਚ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ।